ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ ਮੱਤ ਤੇ ਪਰਦਾ ਵੀਡੀਓ ਬਾਰੇ, ਜਿਸ ਵਿੱਚ ਅਸੀਂ ਇਹ ਦੱਸਣ ਜਾ ਰਹੇ ਹਾਂ ਕਿ ਵਿੱਕੀ ਤੇ ਅਮਨ ਫੜੇ ਜਾਂਦੇ ਹਨ ਜਾਂ ਨਹੀਂ, ਜਾਂ ਉਹ ਉੱਥੋਂ ਵੀ ਭੱਜ ਜਾਂਦੇ ਹਨ। ਸੋ ਵੀਡੀਓ ਨੂੰ ਪੂਰਾ ਦੇਖਿਓ, ਸਕਿਪ ਨਾ ਕਰਿਓ ਤੇ ਜੇ ਚੰਗੀ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਹਾਂਜੀ, ਮੱਤ ਤੇ ਪਰਦਾ ਵੀਡੀਓ ਵਿੱਚ ਜਦੋਂ ਬੇਬੇ ਬਾਪੂ ਥਾਣੇ ਜਾਂਦੇ ਹਨ ਆਪਣੀ ਰਿਪੋਰਟ ਲਿਖਾਉਣ ਵਾਸਤੇ, ਤੇ ਅੱਗੋਂ ਥਾਣੇਦਾਰ ਉਹਨਾਂ ਨੂੰ ਕਹਿੰਦਾ ਹੈ ਕਿ ਹਾਂ, ਦੱਸੋ ਤੁਹਾਡੇ ਨਾਲ ਕੀ ਹੋਇਆ ਹੈ? ਤੇ ਬਾਪੂ ਜੀ ਕਹਿੰਦੇ ਹਨ ਕਿ ਮੈਂ ਪੈਸੇ ਲੈ ਕੇ ਡੇਢ ਲੱਖ ਰੁਪਈਆ ਕਢਵਾ ਕੇ ਬੈਂਕ ਤੋਂ ਘਰ ਵਾਪਸ ਜਾ ਰਿਹਾ ਸੀ ਤੇ ਦਿਨ ਦਿਹਾੜੇ ਦੋ ਮੁੰਡਿਆਂ ਨੇ ਸਾਡੀ ਲੁੱਟ ਖੋਹ ਕਰ ਲਈ ਤੇ ਉਹਨਾਂ ਨੇ ਮੂੰਹ ਤੇ ਪਰਨੇ ਬੰਨੇ ਹੋਏ ਸੀ। ਅਸੀਂ ਉਹਨਾਂ ਦੀ ਬਾਈਕ ਦਾ ਨੰਬਰ ਨੋਟ ਕਰ ਲਿਆ ਹੈ। ਉਹ ਬਾਈਕ ਦਾ ਨੰਬਰ ਜਦੋਂ ਪੁਲਿਸ ਵਾਲਿਆਂ ਨੂੰ ਦਿੱਤਾ ਜਾਂਦਾ ਹੈ ਤੇ ਪੁਲਿਸ ਉਸ ਦੀ ਇਨਕੁਆਇਰੀ ਕਰਾਉਂਦੀ ਹੈ ਤੇ ਜਦੋਂ ਉਹਨਾਂ ਨੂੰ ਪਤਾ ਚੱਲਦਾ ਹੈ ਕਿ ਇਹ ਕਿਸ ਦੇ ਨਾਂ ਤੇ ਹੈ, ਤਾਂ ਉਹ ਉਸ ਐਡਰੈਸ ਤੇ ਪਹੁੰਚਦੇ ਹਨ ਤੇ ਉਹ ਐਡਰੈਸ ਉਹਨਾਂ ਦਾ ਹੁੰਦਾ ਹੈ ਜਿਹੜੇ ਕਿ ਸੋਨੂੰ ਤੇ ਜੀਤਾ ਦੀ ਮਾਸੀ ਦੀ ਕੁੜੀ ਦੇ ਮੁੰਡੇ ਦਾ। ਹਾਂਜੀ, ਸੋਨੂੰ ਤੇ ਜੀਤਾ ਜੀਤਾ ਦੀ ਮਾਸੀ ਦੀ ਕੁੜੀ, ਜਿਹੜੀ ਕਿ ਪ੍ਰੀਤ ਦਾ ਰਿਸ਼ਤਾ ਆਪਣੇ ਜਠਾਣੀ ਦੇ ਮੁੰਡੇ ਨਾਲ ਕਰਵਾ ਰਹੀ ਸੀ, ਉਸ ਦੇ ਮੁੰਡੇ ਦਾ ਉਹ ਐਡਰੈਸ ਹੁੰਦਾ ਹੈ। ਤੇ ਪੁਲਿਸ ਉਸ ਨੂੰ ਘਰ ਜਾ ਕੇ ਪੁੱਛਦੀ ਹੈ ਕਿ ਤੇਰੀ ਬਾਈਕ ਤੋਂ ਇੰਨੀਆਂ ਵਾਰਦਾਤਾਂ ਦਿਨ ਦਿਹਾੜੇ ਹੋ ਰਹੀਆਂ ਹਨ, ਤੂੰ ਇਹਨਾਂ ਸਾਰੇ ਮਾਮਲੇ ਵਿੱਚ ਇਸ ਸਾਰੇ ਮਾਮਲੇ ਵਿੱਚ ਮੇਨ ਗਵ ਤੂੰ ਹੀ ਹੈ। ਪਰ ਉਹ ਕਹਿੰਦਾ ਹੈ ਕਿ ਮੈਂ ਮੈਨੂੰ ਤਾਂ ਕੁਝ ਪਤਾ ਹੀ ਨਹੀਂ, ਮੈਂ ਤਾਂ ਇੱਕ ਸਾਲ ਪਹਿਲਾਂ ਹੀ ਬਾਈਕ ਵੇਚ ਦਿੱਤੀ ਸੀ। ਪਰ ਪੁਲਿਸ ਵਾਲੇ ਉਸ ਦੀ ਕਿਸੇ ਗੱਲ ਦਾ ਯਕੀਨ ਨਹੀਂ ਕਰਦੇ, ਤਾਂ ਉਸ ਦੀਆਂ ਮਿੰਨਤਾਂ ਕਰਨ ਤੋਂ ਬਾਅਦ ਉਹ ਉਹਨਾਂ ਨੂੰ ਐਫੀਡੇਵਿਟ ਦਿਖਾਉਂਦਾ ਹੈ, ਜਿਸ ਵਿੱਚ ਉਸ ਨੇ ਉਹ ਬਾਈਕ ਸੇਲ ਕੀਤੀ ਹੁੰਦੀ ਹੈ। ਤਾਂ ਪੁਲਿਸ ਉਸ ਦੀ ਗੱਲ ਸੁਣ ਕੇ ਉਸ ਨੂੰ ਆਪਣੇ ਨਾਲ ਲੈ ਕੇ ਜਾਂਦੀ ਹੈ ਕਿ ਦੱਸ ਸਾਨੂੰ ਤੂੰ ਕਿੱਥੇ ਬਾਈਕ ਸੇਲ ਕੀਤੀ ਸੀ? ਤਾਂ ਉਹ ਕਹਿ ਗੌਰਵ ਕਹਿੰਦਾ ਹੈ ਕਿ ਮੈਂ ਇਹ ਬਾਈਕ ਅਮਨ, ਜੋ ਕਿ ਬਹੁਤ ਨਸ਼ੇ ਕਰਦਾ ਹੈ, ਉਸ ਨੂੰ ਸੇਲ ਕਰ ਦਿੱਤੀ ਸੀ, ਪਰ ਮੈਂ ਉਸ ਨੂੰ ਇਹ ਵੀ ਕਿਹਾ ਸੀ ਕਿ ਤੂੰ ਬਾਈਕ ਆਪਣੇ ਨਾਂ ਤੇ ਕਰਾ ਲਈ, ਪਰ ਉਸਨੇ ਬਾਈਕ ਹਜੇ ਤੱਕ ਆਪਣੇ ਨਾਂ ਤੇ ਨਹੀਂ ਕਰਾਈ। ਤੇ ਜਦੋਂ ਪੁਲਿਸ ਵਾਲੇ ਗੌਰਵ ਨੂੰ ਲੈ ਕੇ ਅਮਨ ਦੇ ਘਰ ਜਾਂਦੇ ਹਨ ਤਾਂ ਅੱਗੋਂ ਅਮਨ ਤੇ ਵਿੱਕੀ ਘਰ ਨਹੀਂ ਹੁੰਦੇ, ਸਿਰਫ ਉਸਦੇ ਡੈਡੀ ਹੀ ਹੁੰਦੇ ਹਨ, ਕਿਉਂਕਿ ਅਮਨ ਤੇ ਵਿੱਕੀ ਤੇ ਹੋਰ ਵਾਰਦਾਤਾਂ ਕਰਨ ਵਾਸਤੇ ਘਰੋਂ ਗਏ ਹੁੰਦੇ ਹਨ। ਪੁਲਿਸ ਵਾਲਿਆਂ ਦੇ ਪੁੱਛਣ ਤੇ ਅਮਨ ਦਾ ਡੈਡੀ ਮੁੱਕਰ ਜਾਂਦਾ ਹੈ ਕਿ ਮੈਨੂੰ ਤਾਂ ਕੁਝ ਪਤਾ ਨਹੀਂ, ਉਹ ਤਾਂ ਘਰ ਨਹੀਂ ਹਨ, ਬਾਕੀ ਪੈਸਿਆਂ ਦਾ ਮੈਨੂੰ ਕੁਝ ਨਹੀਂ ਪਤਾ। ਅੱਗੇ ਦੇਖਦੇ ਹਾਂ ਕਿ ਕੀ ਬਣਦਾ ਹੈ। ਧੰਨਵਾਦ।